ਹਾਂ ਬਈ।
हेलो गाइस, यहाँ है कबूतरों की बाजी।
ਲੈ ਵੀ ਮੁੰਡੇ ਨੇ ਮੋਟਰਸਾਈਕਲ ਜਿੱਤਿਆ ਹੈ।
ਮੁੰਡੇ ਨੇ ਮੋਟਰਸਾਈਕਲ ਜਿੱਤ ਹੀ ਲਿਆ।
ਕਬੂਤਰਾਂ 'ਚ ਬੜੇ ਇਨਾਮ ਮਿਲਦੇ ਨੇ ਬਈ।
ਬੜੇ।
ਹੈਂ?
ਬੜੇ ਬੜੇ। ਮੇਰੇ ਨਾਲ ਕਮਾਏ ਮੜੀ। ਹੈਲੋ ਗਾਇਸ, ਸਾਡੇ ਪਿੰਡ Manewal ਕਬੂਤਰਾਂ ਦੀ ਬਾਜ਼ੀ ਹੈ।
ਬੋਲ ਬੋਲ।
ਦੇਖੋ ਜੀ ਕਿਵੇਂ ਹੁਣ ਪਹਿਲਾ ਨਾਮ ਹੈਗਾ ਫਰਿੱਜ, ਦੂਜਾ ਨਾਮ ਹੈਗਾ 85,000। ਅੱਗੇ ਅੱਗੇ ਦੇਖਦੇ ਹਾਂ ਕੀ ਕੀ ਹੁੰਦਾ, ਦੇਖੋ।
ਫਰਿੱਜ ਕੌਣ ਜਿੱਤ ਗਿਆ?
ਕਬੂਤਰਾਂ ਦੀ ਬਾਜੀ ਸੀਗੀ ਅੱਜ।
ਇਹ ਵੇਖੋ ਜੀ, ਫਰਿੱਜ ਲਿਆਂਦੀ ਇਹਨਾਂ ਨੇ। ਇਹ ਫਰਿੱਜ ਮਿਲਣੀ ਇਨਾਮ। ਕਬੂਤਰਾਂ ਦੀ ਬਾਜੀ ਹੋ ਰਹੀ ਹੈ। ਇਹ ਵੀ ਮੁੰਡਾ ਕਬੂਤਰ ਲੈ ਕੇ ਆਇਆ ਬੜੀ ਦੂਰੋਂ। ਮੰਗੇ ਮੰਗੇ, ਲਾ ਕੱਪੜਾ, ਲਾਈ ਮੜ ਜਾ, ਲਾਈ ਲਾ, ਵੀਡੀਓ ਬਣਾਈ ਉਹ ਲਾ।
ਹਾਂ।
ਲਾ।
ਡੱਬਾ ਚੁੱਕਾ।
ਨਹੀਂ ਮੜੀ। ਆਹੋ।
ਲਾ ਲੈ ਲਾ ਲੈ, ਵੀਡੀਓ ਬਣਾਣੀ।
ਲਾ। ਲੈ ਬਈ, ਜਿੱਤ ਗਿਆ ਮੁੰਡਾ ਕਬੂਤਰਾਂ ਦਾ। ਕੌਣ ਜਿੱਤਿਆ ਬਾਈ? ਇਹ ਜਿੱਤੇ? ਕਿਹੜਾ ਜਿੱਤਿਆ? ਇਹ ਮੁੰਡਾ ਜਿੱਤਿਆ ਬਈ, ਰਾਜਪੁਰੇ ਤੋਂ ਆਇਆ ਹੈ।
ਰਿਸ਼ਤੇਦਾਰ ਨੇ। ਆਪਣੇ ਪਿੰਡ ਦੇ ਰਿਸ਼ਤੇਦਾਰ ਨੇ।
ਰਾਜਪੁਰੇ ਤੋਂ ਆਇਆ ਮੁੰਡਾ ਕਬੂਤਰ ਲੈ ਕੇ। ਵੇਖੋ ਜੀ, ਜਿੱਤ ਗਿਆ ਫਰਿੱਜ। ਫਰਿੱਜ ਤੇ ਇਨਾਮ ਕਿੰਨਾ ਮਿਲਿਆ?
40,000।
40 53,000 ਰੁਪਈਆ ਇਨਾਮ ਲੈ ਗਿਆ।
53।
ਵੇਖੋ, ਕਬੂਤਰਾਂ ਦੇ ਵਿੱਚ ਵੱਡੇ ਵੱਡੇ ਇਨਾਮ ਨੇ ਭਾਈ, ਐਵੇਂ ਨਹੀਂ ਮੁੰਡਿਆਂ ਨੇ ਰੱਖੇ। ਆਹ ਮੁੰਡਾ ਜਿੱਤਿਆ। ਤੇਰਾ ਨਾਂ ਕੀ ਹੈ?
ਗੁਰਪ੍ਰੀਤ ਚੌਹਾਨ।
ਗੁਰਪ੍ਰੀਤ ਚੌਹਾਨ, ਕਿਹੜੇ ਪਿੰਡ ਤੋਂ ਆਇਆ?
USA।
ਹੈ?
USA ਸੈਦਖੜੀ।
USA ਸੈਦਖੜੀ ਤੋਂ ਆਇਆ? ਅੱਛਾ, ਤੂੰ ਤੇ ਉਹ ਮੇਰੇ ਸਹੁਰਿਆਂ ਦਾ ਪਿੰਡ ਹੈ।
ਨੇ ਇੱਥੇ ਯਾਰ ਮੇਰੇ।
ਤੇਰਾ ਮੇਰਾ ਤੇ ਸਹੁਰਿਆਂ ਦਾ ਪਿੰਡ ਹੈ ਸੈਦਖੜੀ। ਕਿਆ ਬਾਤ ਹੈ, ਫਿਰ ਤੇਰੀ ਚਾਹ ਪਾਣੀ ਦੀ ਸੇਵਾ ਕਰੀਏ।
ਬਸ ਜੀ ਬਸ, ਧੰਨਵਾਦ ਤੁਹਾਡਾ।
ਕਿਹਦਾ ਮੁੰਡਾ ਤੂੰ? ਕਿਹਦਾ ਮੁੰਡਾ ਹੈ?
ਮੰਗੇ ਦਾ।
ਮੰਗੇ ਦਾ। ਕਬੂਤਰ ਤੇਰਾ ਕਿਹੜਾ ਜਿੱਤਿਆ ਜਿਹੜਾ?
ਜਿੱਤਿਆ ਹੀ ਕਬੂਤਰ।
ਕਿਹੜਾ ਆ? ਆ ਕਬੂਤਰ ਜਿੱਤਿਆ ਬਾਈ। ਲਾਈਵ ਨਹੀਂ, ਇਹ ਬਲੌਗ ਬਣਦਾ ਪਿਆ। ਮੇਰੇ ਵਾਲੇ ਪਿੰਡ ਤੇ ਪਏਗਾ, ਪਿੰਡ Manewal ਤੋਂ। ਬਲੌਗ ਤੇ ਜਾ ਕੇ ਵੇਖ ਲਈ।
ਠੀਕ ਹੈ ਜੀ।
ਹਾਂ।
ਰਿਸ਼ਤੇਦਾਰ ਨੇ।
ਓਏ, ਆਹ ਕਬੂਤਰ ਨੇ 53,000 ਇਨਾਮ ਜਿੱਤ ਲਿਆ ਤੇ ਇੱਕ ਫਰਿੱਜ। ਆਹ ਮੁੰਡਾ ਜਿੱਤ ਗਿਆ। ਫਰਿੱਜ ਵੱਲ ਨਿਗਾਹ ਮਾਰੀ ਹੈ। ਫਰਿੱਜ ਤੁਹਾਨੂੰ ਖੋਲ ਕੇ ਵਿਖਾਉਂਦੇ ਆ, ਬਿਲਕੁਲ ਨਵੀਂ ਆ, ਬ੍ਰੈਂਡ ਨਿਊ। ਹੁਣ ਲੈ ਕੇ ਕਾਹਤੇ ਜਾਏਗਾ ਬੰਦਾ?
ਗੱਡੀ ਤੇ।
ਵਾਹ ਬਈ ਵਾਹ, ਗੱਡੀ ਤੇ ਲੈ ਕੇ ਜਾਏਗਾ।
ਪਹਿਲੇ ਨੰਬਰ ਤੇ ਆਇਆ ਪਿੰਡ ਸੈਦਖੇੜੀ ਦਾ ਮੁੰਡਾ ਬਈ, ਪਹਿਲੇ ਨੰਬਰ ਤੇ ਸੈਦਖੇੜੀ, ਮੇਰੇ ਸਹੁਰਿਆਂ ਦਾ ਪਿੰਡ, ਉਹਦੇ ਨਾਨਿਆਂ ਦੇ ਪਿੰਡ ਦਾ। ਬੜੀ ਦੂਰੋਂ ਆਇਆ, 80-90 ਕਿਲੋਮੀਟਰ ਦੂਰ ਤੋਂ ਆ ਕੇ ਮੁੰਡਾ ਸਾਡੇ ਪਿੰਡਾਂ ਨੂੰ ਕਬੂਤਰਾਂ ਵਾਲਿਆਂ ਨੂੰ ਮਾਤ ਦੇ ਗਿਆ। ਕਿਵੇਂ ਕਾਲੀ, ਦੂਜਾ ਨੰਬਰ ਕੌਣ ਲੈ ਗਿਆ?
ਦੂਜਾ ਨੰਬਰ ਕੀ ਨਾਮ ਮੁੰਡੇ ਦਾ? ਦੂਜਾ ਪੂਰਾ ਕਬੂਤਰ ਹੀ ਆਦਾ ਕਕਰਾਲੇ ਦਾ।
ਕਕਰਾ ਕਿੰਨਾ ਨਾਮ ਸੀ ਦੂਜਾ ਨੰਬਰ? ਦੂਜਾ ਨੰਬਰ ਤੀਜਾ ਨਾਮ?
40,000 ਰੁਪਇਆ। ਤੀਜਾ ਨਾਮ ਕੋਈ ਕੱਪ ਹੈ, ਤੀਜਾ ਨਾਮ, ਚੌਥਾ ਨਾਮ ਵੀ ਕੱਪ ਹੈ।
ਅੱਛਾ, ਪੈਸਾ ਨਹੀਂ ਹੈ।
ਹਾਂ, ਪੰਜਵਾਂ ਵੀ ਕੱਪ ਹੈ।
ਪੰਜਵਾਂ ਵੀ ਕੱਪ ਹੈ ਬਈ, ਵਾਹ ਬਈ ਵਾਹ। ਇਹਨਾਂ ਨੇ ਕੱਪ ਕਰਾਇਆ, ਇਹ ਮੁੰਡਿਆਂ ਨੇ ਕੱਪ ਕਰਾਇਆ।
ਲੈ ਦੇ ਫੋਟੋ
ਇਹ ਮੁੰਡੇ ਦੇ ਖੁਸ਼ੀ ਨਹੀਂ ਸਾਂਭੀ ਜਾ ਰਹੀ। ਹੋਰ ਬਾਈ, ਹੋਰ ਕਿੱਥੋਂ ਕਿੱਥੋਂ ਬਾਜ਼ੀਆਂ ਜਿੱਤਿਆ ਮਾੜੇ ਦੱਸ,
ਦੱਸੋ ਬਾਈ ਯਾਰ ਬਾਜੀਆਂ।
ਦੱਸੀ ਮਾੜੇ ਜਿਹੇ ਯਾਰ।
ਬਾਜ਼ੀਆਂ ਵੀਰੇ ਬਥੇਰੀ ਜਗ੍ਹਾ ਜਿੱਤਣੀ ਨੇ ਤੇ ਨਾ ਜਿੱਤਣੀ ਹੈਗੀ।
ਹੈਂ,
ਬੜੀਆਂ ਜਿੱਤੀਆਂ ਵੀਰੇ ਨਾ।
ਇਹ ਕਬੂਤਰ ਤੀਜੀ ਬਾਜੀ ਜਿੱਤਿਆ ਅੱਜ, ਤੀਜੀ ਬਾਜੀ।
ਕਿਹੜੇ ਕਿਹੜੇ ਪਿੰਡ ਤੋਂ ਮਾੜੇ ਜਾ? ਹੈਂ, ਹਾਂ
ਇਹ ਮੇਰੇ ਵੱਲ ਕਰ। ਇਹ ਕਬੂਤਰ ਫਸਟ ਨਾਮ ਪਹਿਲਾਂ ਜਿੱਤਿਆ 40 ਮਿੰਟ ਦੀ ਵਿੱਥ ਪਾ ਕੇ ਪਿੰਡ ਸੁਰਲ, 40 ਮਿੰਟ ਦੀ ਵਿੱਥ ਪਾਈ ਇਹਨੇ, 80 ਕਬੂਤਰ ਛੁੱਟੇ ਸੀ ਤਾਂ ਤਿੰਨਾਂ ਚ ਬਾਜੀ ਹੋਈ, 40 ਮਿੰਟ ਦੀ ਵਿੱਥ ਪਾ ਕੇ ਜਿੱਤਿਆ।
ਹਾਂ, ਪਿੰਡ। ਅੱਛਾ, ਹਾਂ, ਅੱਛਾ,
ਤੇ ਦੂਜੀ ਬਾਜੀ ਮੋਟਰਸਾਈਕਲ ਵਾਲੀ ਛੱਡਿਆ ਤੇ ਸੱਤਵਾਂ ਹਾਰਿਆ ਹੈ, ਸੱਤਵਾਂ ਹਾਰਿਆ ਤੇ ਮੋਟਰਸਾਈਕਲ ਦੀ ਬਾਜੀ ਛੱਡਿਆ, ਫਿਰ ਹੁਣ ਅੱਜ ਫਿਰ ਛੱਡਿਆ ਕਾਰ ਇੱਕ ਫੜਕ ਕਰਾ ਕੇ, ਦੋ ਫੜਕਾਂ ਕਰਾ ਕੇ, ਸੋਰੀ ਦੋ ਫੜਕਾਂ ਕਰਕੇ ਛੱਡਿਆ ਤੇ ਫਿਰ ਅੱਜ ਬਾਜੀ ਜਿੱਤੀ ਇਹਨੇ
ਹਾਂ, ਅੱਛਾ, ਹਾਂ ਹਾਂ ਹਾਂ। ਕਿਆ ਬਾਤ ਹੈ, ਕਿਆ ਬਾਤ ਹੈ ਵੀ। ਇਹ
ਤੀਜੀ ਬਾਜੀ ਵੀ।
ਸੇਵਾ ਵੀ ਬੜੀ ਕਰਦੇ ਹੋ ਕਬੂਤਰ ਦੀ, ਹੈ ਸੇਵਾ ਨਾਲ ਹੀ ਜਿੱਤਦਾ।
ਹਾਂ ਵੀਰੇ।
ਕਬੂਤਰ ਕਿਉਂ ਗੈੜੇ ਕਰਕੇ ਲਿਆਂਦੇ?
ਇਹ ਫਰਿੱਜ ਜਿੱਤ ਗਏ ਨੇ ਮੁੰਡੇ ਬਈ, ਇਹ ਫਰਿੱਜ। ਇਹ ਮੀਕਾ ਨਹੀਂ ਲੈ ਕੇ ਆਇਆ ਕਬੂਤਰ।
ਬਾਬੂ ਮੋਟਰਸਾਈਕਲ ਤੇ ਆਇਆ ਮਗਰ ਆਪਾਂ ਗੱਡੀ ਚੱਲ, ਆਪਾਂ ਤੇਰੇ ਪਿੰਡ ਹੀ ਜਾਣਾ ਉੱਥੇ। ਬਹਿ ਜਾ 2 ਮਿੰਟ, ਠੰਡਾ ਪੀ ਕੇ ਚੱਲਦੇ। ਲੈ ਬੋਤਲ ਗਲਾਸ। ਉਹ ਭੈਣ ਚੋਦ ਠੰਡਾ ਕਿੱਥੇ ਆ? ਉਹ ਲੋਲੀਆ ਬੰਦਾ ਭੇਜਦਾ ਨਹੀਂ ਲੈਣ।
53,000 ਰੁਪਈਆ ਤੇ ਇੱਕ ਫਰਿੱਜ ਜਿੱਤ ਗਿਆ ਮੁੰਡਾ।
ਮੈਂ ਹੀ ਲੈ ਕੇ ਆਇਆ ਮੈਂ ਹੀ।
ਕਮੇਟੀ ਹੁਣ ਫੈਸਲੇ ਵੀ ਕਰ ਰਹੀ ਹੈ। ਕਮੇਟੀ ਹੁਣ ਦੇ ਰਹੀ ਇਨਾਮ, ਕਦੋਂ ਦੇਗੀ ਕੱਪ ਕੁੱਪ ਫੜਾਏਗੀ?
ਇਹ ਬਸ ਹੁਣ 10 ਮਿੰਟ ਚ ਫੜਾਣਗੇ ਜੀ। ਆਪਣੇ 80 ਕਬੂਤਰ ਸੀਗੇ, ਇੱਕ ਕਬੂਤਰ ਆਪਾਂ ਹੁਣ ਐਂਟਰੀ ਹੋ ਕੇ ਦੇ ਦਿੱਤੀ, ਠੀਕ ਹੈ। ਹੁਣ 80 ਕਬੂਤਰ ਤੋਂ
ਸੱਤਾ ਸਿੰਘ ਜੀ, ਕਿਵੇਂ ਲੱਗ ਰਿਹਾ ਬਾਜੀ ਕਰਾ ਕੇ?
ਵਧੀਆ, ਬਹੁਤ ਵਧੀਆ, ਬਹੁਤ ਵਧੀਆ ਵੀਰੇ।
ਹੈਂ, ਖੁਸ਼ੀ ਹੋਈ?
ਮੈਂ
ਤੁਹਾਡੇ ਕਬੂਤਰਾਂ ਨੇ ਕਮਾਲ ਕੀਤਾ।
ਹਾਂ ਹਾਂ, ਬਿਲਕੁਲ ਬਿਲਕੁਲ। ਤੇ ਆਪਾਂ 1000 ਪਿੱਛੇ ਨਹੀਂ ਆਪਾਂ ਜਾਣਾ ਯਾਰ,
75,000 ਰੁਪਇਆ ਦੇ ਦੇਣਾ ਦੋਹਾਂ ਨੂੰ ਇਹਨਾਂ ਨੂੰ।
ਆਏ ਲੈ, ਖੁਸ਼ੀ ਹੋ ਰਹੀ ਹੈ।
ਰੋਟੀ ਪਾਣੀ ਖਾਣ ਦੇ ਆਏ। ਰੋਟੀ ਪਾਣੀ ਖਾਣ।
ਤੇ ਸਾਡੇ ਪਿੰਡ ਦਾ ਦੋਹਤਰਾ ਹੈ।
ਮੈਂ ਕਹਿੰਦਾ ਮਿਲ ਕੇ ਜਾਈ।
ਇਹ ਦੇਖੋ ਜੀ, ਇਨਾਮ ਦੇ ਰਹੇ ਨੇ ਹੁਣ ਸੱਤਾ ਸਿੰਘ ਜੀ, ਇਧਰੋਂ ਕਾਲੀ ਸਿੰਘ ਜੀ, ਇਧਰੋਂ ਇਹ ਮੁੰਡਾ ਤੇ ਇਧਰੋਂ ਹੋਰ ਵੀ ਕਮੇਟੀ ਦੇ ਮੈਂਬਰ ਦਵਿੰਦਰ ਜੀ।
ਕਬੂਤਰਬਾਜ਼।
ਕਬੂਤਰਬਾਜ਼ ਨੇ ਜਿਹੜੇ ਪਿੱਛੇ।
ਨਾਮ ਹੁਣ ਇਹ ਬਾਈਆਂ ਦਾ।
ਨਾਮ ਭਾਈ, ਪਹਿਲਾ ਇਨਾਮ ਪਿੰਡ ਸੈਦਖੇੜੀ, ਪਹਿਲਾ ਇਨਾਮ ਲੈ ਗਏ ਨੇ ਸੈਦਖੇੜੀ ਫਰਿੱਜ।
ਫਰਿੱਜ ਪਿੰਡ ਨੂੰ।
ਹਾਂ, ਰਾਜਪੁਰੇ, ਰਾਜਪੁਰੇ ਚੱਲੀ ਫਰਿੱਜ।
ਤਿੰਨ ਕੱਪ, ਇੱਕ ਫਰਿੱਜ ਪਿੰਡ ਵੱਲੋਂ।
ਹਾਂ, ਤਿੰਨ ਕੱਪ, ਇੱਕ ਫਰਿੱਜ ਪਿੰਡ ਮਾਣੇਵਾਲ ਵੱਲੋਂ। ਹਾਂ, ਇਹ ਦੂਜੀ ਬਾਜੀ ਕਰਾਈ, ਪਹਿਲੋਂ ਵੀ ਕਰਾਈ ਹੈ ਨਾ ਥੋੜ੍ਹੇ ਦਿਨ ਪਿਛਲੇ ਮਹੀਨੇ ਵੀ ਕਰਾਈ।
ਪਿਛਲੇ ਮਹੀਨੇ।
ਉਹ 1,17,000 ਦੀ ਸੀ ਤੇ ਇਹ ਵੀ ਬਾਜੀ ਚੱਲ ਰਹੀ ਹੈ।
ਤੇਰੀ ਮਾਨਤੀ ਹੈ ਕਿ ਨਹੀਂ ਹੋਈ?
ਆਹ ਦੇਖੋ ਜੀ, ਸਾਡੇ ਹੁਣ ਜਿਹੜੇ ਜਿੱਤੇ ਨੇ ਮੁੰਡੇ, ਉਹਨਾਂ ਨੂੰ ਇਨਾਮ ਮਿਲ ਰਿਹਾ। ਕਿਆ ਬਾਤ ਹੈ! ਤਾੜੀ ਮਾਰ ਦਿਓ ਵੀ, ਤਾੜੀ ਮਾਰ ਦਿਓ, ਤਾੜੀ ਮਾਰ ਦਿਓ। ਮੁੰਡਿਆਂ ਨੂੰ ਹੌਸਲਾ ਮਿਲਦਾ ਮੁੰਡਿਆਂ ਨੂੰ ਬਾਈ। ਨਾਲ ਪੈਸੇ, ਨਾਲ ਫਰਿੱਜ, ਕੱਪ ਵੀ ਫੜਾਓ ਨਾਲ।
ਕੱਪ ਦੂਜੇ ਦੀ ਉੱਥੇ ਨੂੰ ਹੈ।
ਅੱਛਾ, ਇਹਨਾਂ ਨੂੰ ਨਹੀਂ ਮਿਲਣਾ। ਠੀਕ ਹੈ, ਠੀਕ ਹੈ, ਠੀਕ। ਕਿਆ ਬਾਤ ਹੈ! ਵੇਖੋ, ਨਾਲ ਪੈਸੇ, ਨਾਲ ਕੱਪ, ਨਾਲ ਫਰਿੱਜ। ਕਿਆ ਬਾਤ ਹੈ! ਪਿੰਡ ਸੈਦਖੇੜੀ ਦਾ ਪਹਿਲੇ ਨੰਬਰ ਤੇ ਫਸਟ ਇਨਾਮ, ਪਹਿਲੇ ਨੰਬਰ ਤੇ ਗਿਆ ਮੁੰਡਾ। ਕਮਾਲ ਕਰ ਗਿਆ, ਸਾਡੇ ਪਿੰਡ ਦਾ ਦੋਹਤਾ ਹੀ ਹੈ। ਕਮਾਲ ਕਰ ਗਿਆ ਬਈ। ਕਿੱਡੀ ਦੂਰੋਂ ਆਇਆ ਵੇਖ ਲੈ। ਕਿਹੜੇ ਪਿੰਡ ਤੋਂ? ਕਿਹੜਾ ਪਿੰਡ ਹੈ ਤੁਹਾਡਾ?
ਘਰਾਲਾ ਵੀਰੇ, ਘਰਾਲਾ।
ਘਰਾਲੇ ਤੋਂ ਦੂਜੇ ਨੰਬਰ ਤੇ ਮੁੰਡੇ ਆਏ ਨੇ ਵੀ ਘਰਾਲੇ ਪਿੰਡ ਤੋਂ। ਇਹਨਾਂ ਨੂੰ ਵੀ, ਹਾਂ।
ਠੀਕ ਹੈ, ਠੀਕ ਆ। ਵੀ ਐ ਕਰਦੇ ਵੀਰੇ।
ਆਵੇ ਗਿਆਨੀ ਜੀ ਆਪਣੇ ਕਿੰਨੇ ਨੰਬਰ ਤੇ ਆਏ ਨੇ?
ਰਾਜੂ ਗੜ੍ਹੀ ਤੀਜਾ।
ਰਾਜੂ ਗੜ੍ਹੀ ਤੀਜਾ ਨੰਬਰ, ਭਾਨਪੁਰਾ। ਕਿਆ ਬਾਤ ਹੈ! ਆਹ ਵੇਖੋ, ਇਨਾਮ ਮਿਲਦੇ ਪਏ, ਇੱਕ ਨੰਬਰ ਦਾ ਕੰਮ ਹੈ ਸਾਫ਼।
ਕਿੰਨਾ ਹੋ ਗਿਆ?
ਹਾਂ, ਕਰਨ ਔਜਲੇ ਦੇ ਪਿੰਡ ਤੋਂ ਆਏ ਨੇ ਮੁੰਡੇ।
ਹਿਸਾਬ ਨਾਲ ਬਾਈ ਇੰਨੇ ਬਣਦੇ
ਨਾ, 80 ਦੇ ਹਿਸਾਬ ਨਾਲ ਤੇ ਇੱਕ ਘੱਟ।
ਉਹ ਕਹਿੰਦਾ 4000।
4000। ਇਹ ਵੀਰੇ ਕੱਪ ਫੜੋ।
ਆਹ ਵੇਖੋ ਜੀ, ਇਨਾਮ ਦੇ ਤਾ ਕਮੇਟੀ ਨੇ, ਸੱਤਾ ਸਿੰਘ ਨੇ। ਹਾਂ।
ਮੇਰੇ ਕੋਲ ਨਹੀਂ ਹੈਗੇ।
ਹਾਂ।
ਉਹ ਕਹਿੰਦੇ ਕੋਲ ਪੈਸੇ 4000 ਰੁਪਏ।
ਕਿਹਦਾ?
ਇਹਨੂੰ ਪਾਓ ਡੱਬੇ 'ਚ। ਠੰਡਾ ਪੀ ਲਓ, ਤੱਤਾ ਪੀਓ, ਠੰਡੇ ਪੀ ਲਿਓ।
ਹਾਂ, ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ, ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਬਾਬਾ।
ਕਬੂਤਰ ਵੀ ਦਿਖਾ ਦੇ।
ਕਬੂਤਰ ਵੀ ਬਈ, ਜਿਹਨੇ ਇਨਾਮ ਜਿੱਤਿਆ, ਕਬੂਤਰ ਦੇ ਵੀ ਦਰਸ਼ਨ ਕਰੋ। ਇਹਦੇ ਸਿਰ ਤੇ ਫਿਰ ਮਿਲੀ ਫਰਿੱਜ ਬਾਈਆਂ ਨੂੰ।
4500, 4500, 4500 ਵਾਧੇ ਦਾ।
ਕਬੂਤਰ ਵੇਖੋ।
4500 ਰੁਪਏ ਵਾਧੇ ਦਾ ਆਇਆ।
ਝੋਟਾ ਜੀ।
ਮੈਂ ਗਰੁੱਪ 'ਚ ਪਾਣੀ ਹੈ ਆਪਣੇ।
ਅੱਛਾ, ਕਿਆ ਬਾਤ ਹੈ।
ਜਿੰਨੇ ਤੂੰ ਏਦਾਂ ਕਰਕੇ ਜਿੰਨੇ ਗਰੁੱਪ ਨੇ ਸਾਰੇ।